ਹੁਣ ਕਈ ਕਹਿੰਦੇ ਨੇ ਬ੍ਰੇਨ ਦਾ ਆਪਰੇਸ਼ਨ ਵਾਲਾ PGI ਨਹੀਂ ਪਹੁੰਚ ਸਕਦਾ, ਵੀ ਡਾਕਟਰ ਕਹਿੰਦਾ ਵੀ ਤੁਸੀਂ ਛੇਤੀ ਦਿਨੇ ਆ ਗਏ ਤਾਂ ਬਚ ਗਿਆ ਇਹ। ਕੋਈ ਗੱਲੇ ਨਹੀਂ, ਮੈਂ 12-12 ਘੰਟਿਆਂ 'ਚ PGI ਬੁਲਾਏ ਨੇ ਲੋਕ ਔਰ ਅੱਜ ਭੱਜੇ ਫਿਰਦੇ ਨੇ। ਬ੍ਰੇਨ ਆਪਣੇ ਆਪ ਨੂੰ ਕਵਰ ਕਰ ਲੈਂਦਾ ਜਦੋਂ ਬੰਦਾ ਬੇਹੋਸ਼ ਹੋ ਗਿਆ। ਤੁਸੀਂ 8 ਘੰਟੇ 'ਚ ਕਿਤੇ ਲੈ ਜਾਓ। ਇਹ ਅੱਜ ਮੈਂ ਇੱਕ ਨਵੀਂ ਗੱਲ ਦੱਸਦਾ, ਬ੍ਰੇਨ ਦੇ ਆਲੇ ਦੁਆਲੇ ਇੱਕ ਜੈਲੀ ਹੁੰਦੀ ਹੈ। ਜਦੋਂ ਤੁਹਾਡੇ ਸੱਟ ਲੱਗ ਗਈ ਤਾਂ ਉਹ ਜੈਲੀ ਨੇ ਆਪਣੇ ਬ੍ਰੇਨ ਨੂੰ ਫਰੀਜ਼ ਕਰ ਦੇਣਾ। ਫਰੀਜ਼ ਕਹਿੰਦੇ ਨੇ ਉਹਦੇ ਵੀ 24 ਘੰਟੇ ਬਾਅਦ ਪਤਾ ਲੱਗੂ ਹੋਸ਼ 'ਚ ਆਇਆ ਨਹੀਂ ਆਇਆ। ਤੁਸੀਂ 8 ਘੰਟੇ ਕਿਤੇ ਲੈ ਜਾਓ, ਬ੍ਰੇਨ ਦੇ ਮਰੀਜ਼ ਨੂੰ ਕੁਝ ਨਹੀਂ ਹੁੰਦਾ। ਕੋਈ 2 ਘੰਟੇ ਨਹੀਂ ਵੀ ਨਾ ਜੀ ਅਸੀਂ PGI ਨਹੀਂ ਜਾ ਸਕਦੇ, ਟਾਈਮ ਲੱਗ ਜੂਗਾ। ਮੈਂ 12-12 ਘੰਟਿਆਂ ਬਾਅਦ ਆਪਰੇਟ ਕਰਾਏ ਨੇ, 36-36 ਘੰਟਿਆਂ ਬਾਅਦ ਆਪਰੇਟ ਕਰਾਏ ਨੇ। ਬਹੁਤ ਕੁਦਰਤ ਨੇ ਸਾਨੂੰ ਤਾਕਤ ਦਿੱਤੀ ਹੈ। ਸਾਡਾ ਬ੍ਰੇਨ ਬਹੁਤ ਪਾਵਰਫੁਲ ਹੈ, ਜਿਹੜਾ ਸਾਰੇ ਸਰੀਰ ਨੂੰ ਚਲਾ ਸਕਦਾ ਹੈ, ਉਹ ਆਪਦੇ ਆਪ ਨੂੰ ਨਹੀਂ ਪ੍ਰੋਟੈਕਟ ਕਰ ਸਕਦਾ ਜਦ ਸੱਟ ਲੱਗਦੀ ਹੈ? ਸਭ ਕੁਝ ਹੋ ਜਾਂਦਾ।